ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜਿਹੜਾ ਅਸੀਂ ਬਲੌਗ ਸਾਂਝਾ ਕਰਨ ਲੱਗੇ ਆ, ਉਹ ਜਦੋਂ ਨਿਰਵੈਰ ਨਾਨਕੇ ਪਿੰਡ ਤੋਂ ਦਾਦਕੇ ਪਿੰਡ ਪਹਿਲੇ ਦਿਨ ਗਿਆ।
ਦਾਦਕੇ ਘਰ ਆਵੇਗਾ ਨਾ। ਇੱਕ ਦਾਦਕੇ ਵਾਲਾ ਸ਼ਬਦ ਵੀ ਕਿੰਨਾ ਵਧੀਆ ਸੰਦੀਪ।
ਹਾਂ, ਸਹੀ ਗੱਲ।
ਹਨਾ, ਪਹਿਲਾਂ ਆਪਾਂ ਤਾਂ ਕਹਿੰਦੇ ਆ ਵੀ ਹੁਣ ਅਸਲ 'ਚ ਨਾ ਜਿਹੜੇ ਪੰਜਾਬੀ ਦੇ ਪੁਰਾਣੇ ਸ਼ਬਦ ਸੀਗੇ ਉਹ ਗਾਇਬ ਜਿਹੇ ਹੁੰਦੇ ਜਾਂਦੇ ਆ। ਨਾਨਾ ਨਾਨੀ ਹੋ ਗਏ ਹਨਾ।
ਆ ਦੇਖੋ, ਨਾਨਾ ਜੀ ਨੇ, ਨਾਨੀ ਜੀ ਨੇ, ਨਿਰਵੈਰ ਦੇ ਨੇ ਤਿਆਰੀ ਕਰੀ ਸਾਰੀ ਤੇ ਸਾਰੇ ਕੱਪੜੇ ਲੀੜੇ ਅਸੀਂ ਇਕੱਠੇ ਕਰੇ।
ਹੁਣ ਲਾ ਲਓ ਕਿੰਨੇ ਟਾਈਮ ਤੋਂ ਹਨਾ, 3 ਮਹੀਨੇ ਨਾ, 3 ਮਹੀਨੇ ਨਿਕਲ ਗਏ ਸੀ।
ਹਾਂ, ਤਿੰਨ ਤਿੰਨ ਮਹੀਨੇ, ਇੱਕ ਹਫ਼ਤਾ ਉੱਪਰ ਹੋ ਗਿਆ ਸੀ।
ਵੱਖਰਾ ਜਿਹਾ ਨਾ ਅਹਿਸਾਸ ਹੁੰਦਾ ਵੀ ਜਿਸ ਦਿਨ ਆਉਣਾ ਹੁੰਦਾ ਤੇ ਫਿਰ ਜਾਣਾ ਹੁੰਦਾ ਹਨਾ।
ਹਾਂਜੀ, ਤੇ ਮੰਮੀ ਦਾ ਮਨ ਭਰ ਗਿਆ ਸੀ ਤੁਰਨ ਵੇਲੇ, ਕਿਉਂਕਿ
ਹੋਣਾ ਹੀ ਹੈ ਕਿਉਂਕਿ ਵੀ ਹਨਾ ਵੀ ਕਿੰਨਾ ਲੰਮਾ ਟਾਈਮ ਉਹਨਾਂ ਕੋਲੇ ਜਿਹੜਾ ਨਿਰਵੈਰ ਹਨਾ ਰਹਿ ਚੁੱਕਿਆ ਸੀਗਾ, ਉਹਨਾਂ ਦਾ ਕਿੰਨਾ ਪਿਆਰ ਪੈ ਚੁੱਕਿਆ ਹੋਊਗਾ।
ਸਹੀ ਗੱਲ। ਫਿਰ ਅਸੀਂ ਪਾਤੇ ਚਾਲੇ ਨਿਰਵੈਰ ਦੇ ਨਾਨਕਿਆਂ ਤੋਂ।
ਆ ਜਿਹੜੇ ਹਨਾ ਵਿਦਾਇਗੀ ਜੀ ਦਾ ਸਮਾਂ ਵੀ ਬੜਾ ਘੈਂਟ ਹੁੰਦਾ, ਅਹਿਸਾਸ ਜਿਹਾ ਵੱਖਰਾ ਹੀ ਹੁੰਦਾ।
ਹਾਂਜੀ।
ਇੱਕ ਬਾਹਰ ਵੀ ਨਾ ਵਿਊ ਕਿੰਨਾ ਵਧੀਆ ਆ ਰਿਹਾ ਆਪਣਾ ਇੱਥੇ ਰੋਡ 'ਤੇ, ਸਾਰੇ ਜਿਹੜੇ ਨਾ ਗਰੀਨਰੀ ਇੱਥੇ ਬਹੁਤ ਆ, ਇਹ ਚੀਜ਼ ਨੋਟ ਕਰਨ ਵਾਲੀ ਆ ਆਪਣੇ।
ਹਾਂਜੀ ਹਾਂ, ਬਹੁਤ ਸੋਹਣੇ ਲੱਗਦੇ ਨੇ ਬੂਟੇ ਲੱਗੇ ਹੋਏ ਸਾਰੀ ਸੜਕ ਦੇ ਕਿਨਾਰੇ, ਦੇਖ ਲਓ ਦੋਵੇਂ ਪਾਸੇ।
ਹਾਂ, ਕਿੰਨਾ ਵਧੀਆ ਨਾ ਰੋਡ ਦਾ ਜਿਹੜੇ ਵੀ ਆਪਣਾ ਕਹਿੰਦਾ ਵਿਊ ਕਿੰਨਾ ਵਧੀਆ ਆ ਰਿਹਾ।
ਹਮ।
ਨਿਰਵੈਰ ਵੀ ਨਾ ਪੂਰੀ ਜਿਹੜਾ ਵੀ ਖੁਸ਼ੀ ਜੀ ਹੈ ਨਾ, ਹਾਂ ਖੁਸ਼ੀ ਦੇ ਵਿੱਚ ਆ ਨਾ ਵੀ ਕਿਵੇਂ ਇਹਨੂੰ ਅਹਿਸਾਸ ਜਿਹਾ ਨਾ ਇੰਨੇ ਲੰਮੇ ਰਸਤੇ 'ਚ ਆਇਆ।
ਰਸਤੇ 'ਚ ਆਨੰਦ ਲੈ ਰਹੇ। ਹੁਣ ਅਸੀਂ ਪਹੁੰਚ ਗਏ ਘਰੇ।
ਹੁਣ ਨਾ ਘਰ ਪਹੁੰਚ ਕੇ ਜਿਹੜਾ ਵੀ ਇਹਨੂੰ ਹੁਣ ਵੱਖਰਾ ਜਿਹਾ ਅਹਿਸਾਸ ਹੋਊਗਾ।
ਹਾਂ।
ਹੁਣ ਮੰਮੀ ਉਤਰ ਕੇ ਮਤਲਬ ਅੱਗੇ ਗੇਟ ਖੋਲ੍ਹ ਰਹੇ ਆ। ਅਸਲ 'ਚ ਨਾ ਕਿੰਨਾ ਵਧੀਆ ਜਿਹਾ ਲੱਗਦਾ ਹੁੰਦਾ ਵੀ ਜਦੋਂ ਆਪਣੇ ਨਾਲ ਹੋਣ ਹਨਾ।
ਫਿਰ
ਹੁਣ ਮੰਮੀ ਨੂੰ ਵੀ ਕਿੰਨਾ ਵਧੀਆ ਅਹਿਸਾਸ ਜਿਹਾ ਹੋਊਗਾ ਵੀ ਦਾਦੀ ਅਤੇ ਪੋਤੇ ਦਾ ਕਿੰਨਾ ਵਧੀਆ ਰਿਸ਼ਤਾ ਜਿਹਾ ਹੈ।
ਸਹੀ ਗੱਲ ਹੈ। ਹਾਂ, ਨਿਰਵੈਰ ਦੀ ਦਾਦੀ ਤੇ ਇਹਦੇ ਡੈਡੀ ਜੀ ਨਿਰਵੈਰ ਨੂੰ ਲੈਣ ਗਏ ਸੀ।
ਵੀ ਹੁਣ ਨਾ ਪਹਿਲਾ ਦਿਨ ਵੀ ਇਹਦਾ ਵੇਖੂਗਾ ਕਿ ਹਾਂ ਇਹਨੂੰ ਵੀ ਨਾ ਇਸ ਚੀਜ਼ ਦਾ ਕਿੰਨਾ ਵਧੀਆ ਅਹਿਸਾਸ ਜਿਹਾ ਹੋਊਗਾ।
ਇਹ ਵੀ ਬਾਅਦ ਚ ਵੀਡੀਓ ਦੇਖਿਆ ਕਰੇਗਾ ਨਾ। ਹਾਂ, ਫਿਰ ਨਿਰਵੈਰ ਦੇ ਸਵਾਗਤ ਦੇ ਵਿੱਚ ਇਹਦੇ ਤਾਇਆ ਜੀ, ਤਾਈ ਜੀ ਤੇ ਵੀਰ ਜੀ ਨੇ welcome ਕਰਿਆ ਹਨਾ।
ਹਾਂ ਸਾਰੇ ਹੈ ਨਾ ਵੀ ਕਿੰਨਾ ਵਧੀਆ ਲੱਗਿਆ ਵੀ ਚਲੋ ਆਪਣਾ ਹੈ ਨਾ ਪਰਿਵਾਰ, ਜਦੋਂ ਆਪਣਾ ਪਰਿਵਾਰ ਹੋਵੇ, ਸਾਰੇ ਅਸੀਂ ਇਕੱਠੇ ਹੋਈਏ, ਕਿੰਨਾ ਵਧੀਆ ਮਾਹੌਲ ਹੁੰਦਾ।
ਹਾਂ। ਹਾਂਜੀ ਜੀ।
ਇਹ ਚੀਜ਼ਾਂ ਸਾਡੇ ਨਾ ਪੁਰਾਣੇ ਸਮਿਆਂ ਦੇ ਵਿੱਚ ਕਿੰਨਾ ਦੇਖਣ ਨੂੰ ਮਿਲਦਾ ਸੀ।
ਹੁਣ ਨਿਰਵੈਰ ਨੇ ਮਾਰੀ ਐਂਟਰੀ, ਅੱਗੇ ਦੇਖੋ ਸਰਪ੍ਰਾਈਜ਼।
ਕਿਵੇਂ ਵੇਖ ਰਹੇ ਹਨ, ਕਿੱਦਾਂ ਦਾ ਅਹਿਸਾਸ ਸੀਗਾ ਇਹਦੇ ਲਈ ਹੈ ਨਾ, ਕਿੰਨਾ ਵਧੀਆ ਮਾਹੌਲ ਸੀਗਾ ਇਹ, ਬਿਲਕੁਲ ਨਵਾਂ ਸੀਗਾ।
ਹਾਂ, ਸਹੀ ਗੱਲ ਹੈ। ਸਾਰਾ ਰੂਮ ਸਜਾਇਆ ਹੋਇਆ ਹੈ ਇਹਦੇ ਸਵਾਗਤ ਦੇ ਵਿੱਚ।
ਕਿੱਦਾਂ ਵੇਖ ਰਿਹਾ ਆਲੇ ਦੁਆਲੇ, ਪੂਰਾ ਨੋਟਿਸ ਕਰਦਾ। ਆਪਾਂ ਕਹਿ ਦਿੰਦੇ ਹਾਂ ਵੀ ਬੱਚਾ ਨਹੀਂ ਹੈ ਨਾ, ਇਹਨੂੰ ਪਤਾ ਨਹੀਂ ਲੱਗ ਰਿਹਾ ਹੋਣਾ, ਪਰ ਆਹ ਜਿਹੜੀ ਡੈਕੋਰੇਸ਼ਨ ਵੈਸੇ ਹੀ ਕਿੰਨੀ ਵਧੀਆ ਕੀਤੀ ਹੋਈ ਹੈ, ਉਹ ਵੀ ਹੈ ਨਾ ਸੁੱਚੇ ਭਰਾ ਦਾ ਵੀ ਹੈ ਨਾ ਮੈਂ ਧੰਨਵਾਦ ਕਰਦਾ, ਜਿਹੜਾ ਭਰਾ ਨਾ ਵੀ ਡੈਕੋਰੇਸ਼ਨ ਦਾ ਕੰਮ ਕਰਦਾ ਅਤੇ ਆਪਣੇ ਨਾਲ ਪਿਆਰ ਰੱਖਦਾ।
ਹਾਂ। ਹੂੰ। ਸਹੀ ਗੱਲ ਹੈ।
ਬਹੁਤ ਸੱਚੇ ਸੁੱਚੇ ਹਾਂ ਦਿਲ ਜੇ ਦਾ ਬੰਦਾ, ਬਹੁਤ ਘੈਂਟ ਬੰਦਾ।
ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ welcome ਹੈ।
ਇਹਦਾ welcome ਹੈ ਨਾ ਵੀ ਉਹਨੇ ਵੀ ਆਪਣਾ ਯੋਗਦਾਨ ਪਾਇਆ,
ਦੇਖੋ ਗੁਬਾਰੇ ਲਗਾਏ ਹੋਏ ਨੇ, ਨਿਰਵੈਰ ਆਨੰਦ ਲੈ ਰਿਹਾ ਆਲੇ ਦੁਆਲੇ ਦੇਖ ਕੇ ਸਾਰੇ ਕਮਰੇ 'ਚ।
ਕਿਉਂਕਿ ਇਹਦੇ ਲਈ ਇੱਕ ਵੱਖਰਾ ਹੈ ਅੱਜ ਦੀ ਜਿਹੜੀ ਹੈ ਨਾ ਇਹਦੀ ਖੁਸ਼ੀ ਆ, ਇਹ ਪੂਰੀ ਜ਼ਿੰਦਗੀ ਲਈ ਇੱਕ ਯਾਦਗਾਰ ਬਣ ਜਾਣੀ ਆ।
ਸਹੀ ਗੱਲ ਹੈ।
ਆਪਾਂ ਵੀ ਹੈ ਨਾ ਜ਼ਿਆਦਾ ਆਪਾਂ ਨਾਨਕਿਆਂ ਤੋਂ ਆਉਂਦੇ ਜਾਂ ਵੀ ਦਾਦਕੇ ਤੋਂ ਆਉਂਦੇ।
ਇਹਦਾ ਵੀ ਜੀ ਲੱਗ ਗਿਆ ਕਿ ਖੇਲਿਆ ਫਿਰ।
ਹਾਂ, ਕਿਉਂਕਿ ਵੀ ਨਵੀਂ ਜਗ੍ਹਾ 'ਤੇ ਕਈ ਆਪਾਂ ਇਕੱਠੇ ਮੈਂਬਰ ਵੇਖ ਲਏ ਨੇ।
ਹਾਂ।
ਹੁਣ ਜਿਵੇਂ ਕਿ ਹੈ ਨਾ ਵੀ ਇੱਥੇ ਜੱਸੀ ਵੀ ਆਊਗੀ।
ਹਾਂ, ਨਿਰਵੈਰ ਦੀ ਸਿਸਟਰ ਜੱਸੀ ਪਹੁੰਚੀ ਹੋਈ ਹੈ।
ਬਲਜੋਤ ਹੋ ਗਿਆ ਨਾ। ਹਾਂ, ਇਹਨੂੰ ਇੱਦਾਂ ਲੱਗਦਾ ਵੀ ਅਸੀਂ ਸਾਰੇ ਇੱਦਾਂ ਇਕੱਠੇ ਖੇਡਾਂਗੇ। ਇਹ ਵੀ ਤਾਂ ਉਹੀ ਅਹਿਸਾਸ ਕਰਦਾ ਨਾ, ਉਹਨਾਂ ਦੇ ਵਿੱਚ ਇਹ ਬੱਚਾ ਵੀ ਬਚਪਨ ਦੇਖਦਾ।
ਨਵੇਂ ਚਿਹਰੇ ਉਹਦੇ ਸਾਹਮਣੇ ਆ ਰਹੇ ਨੇ। ਵਧੀਆ ਲੱਗ ਰਿਹਾ।
ਹਾਂ, ਕਿੰਨਾ ਵਧੀਆ ਲੱਗਿਆ ਨਾ ਵੀ ਅੱਜ ਆਪਣਾ ਘਰ ਵੀ ਕਿੱਦਾਂ ਖੁਸ਼ੀਆਂ ਨਾਲ ਹੀ ਭਰ ਗਿਆ।
ਸਹੀ ਗੱਲ ਹੈ।
ਆਪਾਂ ਤਾਂ ਇਹ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਨਾ ਇਹ ਅਰਦਾਸ ਕਰਦੇ ਹਾਂ।
ਮਾਤਾ ਪਿਤਾ ਬਣਨ ਦਾ ਅਹਿਸਾਸ ਵੀ ਵੱਖਰਾ ਹੀ ਹੁੰਦਾ। ਜਦੋਂ ਹੋਸਪਿਟਲ ਗਏ ਸੀ ਉਦੋਂ ਮੈਂ ਇਕੱਲੀ ਸੀ ਅਤੇ ਇਹ ਸੀ ਨਾਲ, ਮੰਮੀ ਸੀ, ਅਸੀਂ ਗਏ ਅਤੇ ਹੁਣ ਇੱਕ ਨਵਾਂ ਜੀਅ ਲੈ ਕੇ ਆਏ ਹਾਂ ਹੈ ਨਾ।
ਜੀ। ਇੱਕ ਨਾ ਵੀ ਇੱਥੇ ਹੁਣ ਆਪਾਂ ਨਵਾਂ ਜੀ ਆਪਣੇ ਹੈ ਨਾ ਘਰ ਦੇ ਵਿੱਚ ਆਏ ਹਾਂ, ਚਾਹੇ ਪੁੱਤਰ ਹੋਵੇ ਨਾ ਚਾਹੇ ਕੁੜੀ ਹੋਵੇ, ਆਪਾਂ ਇਹ ਤਾਂ ਚਲੋ ਫਰਕ ਨਹੀਂ ਕਹਾਂਗੇ, ਪਰ ਤੰਦਰੁਸਤ ਹੋਵੇ ਹੈ ਨਾ, ਤੰਦਰੁਸਤ ਹੋਵੇ ਬੱਚਾ ਕੋਈ ਵੀ ਹੋਵੇ ਅਤੇ ਉਹ ਖੁਸ਼ੀ ਖੁਸ਼ੀ ਆਪਣੇ ਘਰ ਆਵੇ।
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ। ਪੁੱਤ ਹੈ ਜਾਂ ਧੀ ਹੈ, ਪਰ ਖੁਸ਼ੀ ਓਨੀ ਹੈ। ਹਾਂ, ਸਹੀ ਗੱਲ। ਹਾਂਜੀ, ਫਿਰ ਅਸੀਂ ਸਾਰੀ ਫੈਮਿਲੀ ਨੇ ਇਕੱਠੇ ਬੈਠ ਕੇ ਨਾਲੇ ਚਾਹ ਪੀਤੀ, ਨਾਲੇ ਕੇਕ ਵੀ ਕੱਟਿਆ।
ਮਠਿਆਈ ਲਿਆਂਦੀ ਜਿਹੜੀ ਹੈ ਨਾ, ਅਤੇ ਉਹ ਵੀ ਅਸੀਂ ਸਾਂਝੀ ਕੀਤੀ।
ਹਾਂ, ਸਹੀ ਗੱਲ ਹੈ।
ਇਹ ਨਾ ਅਹਿਸਾਸ ਜੀ ਵੱਖਰਾ ਸੀਗਾ।
ਇਹ ਬਹਾਨੇ ਹੁੰਦੇ ਨੇ ਹਨਾ ਖੁਸ਼ੀਆਂ ਮਨਾਉਣ ਦੇ ਇਕੱਠੇ ਬੈਠ ਕੇ।
ਹਾਂ, ਖੁਸ਼ੀਆਂ ਮਨਾਉਣ ਦੇ, ਸਹੀ ਗੱਲ ਆ।
ਹਾਂ,
ਪਰਮਾਤਮਾ ਸਭ ਦੇ ਘਰ ਦੇ ਵਿੱਚ ਆਪਾਂ ਕਹਿੰਦੇ ਵੀ ਖੁਸ਼ੀਆਂ ਲੈ ਕੇ ਆਵੇ।
ਸਹੀ ਗੱਲ।
ਨਗਰ ਖੇੜੇ ਸੁੱਖ ਤਾਂ ਵਿਹੜੇ ਸੁੱਖ, ਸਿਆਣੇ ਕਹਿੰਦੇ ਹੁੰਦੇ ਸੀਗੇ।
ਹੂੰ।
ਅਤੇ ਆਪਾਂ ਸਾਰਿਆਂ ਦੀ ਸੁੱਖ ਮਨਾਈਏ ਹੈ ਨਾ, ਆਪਾਂ ਸਰਬੱਤ ਦਾ ਭਲਾ ਹੀ ਮੰਗਦੇ ਆ ਨਾ ਸਾਰੇ ਜੀ।
ਜੀ।
ਅਤੇ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਹੋਣ ਇੱਦਾਂ ਦੀਆਂ।
ਅਤੇ ਸਾਡੀ ਸਾਰੀ ਫੈਮਿਲੀ ਦਾ thank you, ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੇ ਸਵਾਗਤ ਦੀ ਇੰਨੀ ਤਿਆਰੀ ਕਰੀ ਹੈ ਨਾ, ਇੰਨਾ ਸੋਹਣਾ welcome ਕਰਿਆ। ਉਹਦੇ ਤਾਇਆ ਜੀ, ਤਾਈ ਜੀ।
ਸਾਰੇ ਹੋਰ ਵੀ ਹੈ ਨਾ ਜਿਹੜੇ ਭਰਾ ਆਪਣੇ ਹੈ ਨਾ ਕਿਤੇ ਬਾਹਰ ਵੀ ਬੈਠੇ ਆ, ਉਹ ਵੀ ਆਪਾਂ ਨੂੰ ਮਤਲਬ ਇੱਦਾਂ ਦਾ ਹੈ ਨਾ ਜਿਹੜੇ ਮੈਸੇਜ ਭੇਜਦੇ ਆ ਜਾਂ ਸਾਡੇ ਨਾਲ ਜੁੜ ਕੇ ਚੱਲਦੇ ਆ।
ਹਾਂ, ਜਿਹੜੇ ਵੀ ਵਧਾਈਆਂ ਦਿੰਦੇ ਨੇ।
ਹਾਂ, ਜਿਹੜੇ ਵੀ ਸਾਨੂੰ ਹੈ ਨਾ ਐਪਰੀਸ਼ੀਏਟ ਕਰਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ ਹੈ ਨਾ।
ਹਾਂ ਜੀ।
ਉਹਨਾਂ ਦੀਆਂ ਦੁਆਵਾਂ ਸਦਕੇ ਹੀ ਫਿਰਦੇ ਹਾਂ ਆਪਾਂ।
ਇੱਕ ਗੱਲ ਹੋਰ ਹਨਾ, ਆਪਾਂ ਨਵਜੋਤ ਨੂੰ ਇੱਦਾਂ ਕਵਾਂਗੇ ਵੀ ਜਿਹੜੇ ਪਹਿਲਾਂ ਵਾਲੇ ਸ਼ਬਦ ਨੇ, ਪਹਿਲਾਂ ਵਰਤੇ ਜਾਂਦੇ ਸੀ, ਤਾਇਆ ਜੀ, ਤਾਈ ਜੀ, ਬੇਬੇ ਜੀ, ਨਾਨੀ ਮਾਂ ਹੈ ਨਾ।
ਹਾਂ, ਉਹ ਹਾਂ, ਸਾਰੇ ਸ਼ਬਦ ਅਸਲ ਉਹ ਵਰਤੇ ਜਾਣ ਤਾਂ ਕਿੰਨਾ ਵਧੀਆ ਲੱਗਦਾ ਨਾ।
ਹਾਂ, ਸਹੀ ਗੱਲ ਹੈ।
ਅਸਲ ਪੰਜਾਬੀ ਬੋਲੀ ਉਹ ਸੀ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂ, ਇਹ ਸ਼ਬਦ ਬੋਲੇ ਜਾਣ। ਜੀ।